ਬਹੁਤ ਪੜ੍ਹੇ ਲਿਖੇ ਸਨ ਦੋਵੇਂ, ਭਗਤ ਸਿੰਘ ਵੀ ਤੇ ਵਿਵੇਕਾਨੰਦ ਵੀ। ਉਹਨਾਂ ਨੂੰ ਕੋਈ ਆ ਕੇ ਕਹਿੰਦਾ ਕਿ ਭਰਾ ਵੇਖੋ, ਭਾਰਤ ਵਿੱਚ ਤਾਂ ਅੱਜ ਕੱਲ੍ਹ ਬਹੁਤ ਘੱਟ ਲੋਕ ਹੀ ਉੱਚ ਸਿੱਖਿਆ ਲੈਂਦੇ ਨੇ, ਪਰ ਤੁਸੀਂ ਤਾਂ ਬਹੁਤ ਉੱਚੀ ਪੜ੍ਹਾਈ ਕੀਤੀ ਹੈ ਤੇ ਤੁਹਾਡੇ ਜਿਹੜੇ ਸਾਰੇ ਸਾਥੀ ਸਨ ਉਹ ਸਭ ਵਧੀਆ ਵਧੀਆ ਨੌਕਰੀਆਂ ਲੈ ਰਹੇ ਨੇ, ਪਰ ਤੁਸੀਂ ਹੀ ਪਿੱਛੇ ਰਹਿ ਗਏ ਹੋ। ਉਹ ਅਜਿਹਾ ਤੱਕਦੇ ਉਸਦੇ ਚਿਹਰੇ ਵੱਲ ਜਿਵੇਂ ਕਿਸੇ ਅਜੀਬ ਜੀਵ ਨੂੰ ਵੇਖ ਲਿਆ ਹੋਵੇ। ਕਹਿੰਦੇ ਕਿ ਇਹ ਕੀ ਬੋਲ ਰਿਹਾ ਹੈ, ਇਹ ਕਿਹੜੀ ਭਾਸ਼ਾ ਵਿੱਚ ਬੋਲ ਰਿਹਾ ਹੈ, ਸਾਨੂੰ ਤਾਂ ਸਮਝ ਹੀ ਨਹੀਂ ਆ ਰਹੀ ਇਹ ਕੀ ਹੋ ਰਿਹਾ ਹੈ। ਪਰ ਜਦੋਂ ਤੁਹਾਡੇ ਕੋਲ ਕੋਈ ਆ ਕੇ ਕਹਿ ਦੇਵੇ ਕਿ ਤੁਹਾਡਾ ਫਲਾਣਾ ਸਾਥੀ ਅੱਗੇ ਨਿਕਲ ਗਿਆ, ਤਾਂ ਤੁਹਾਡੀ ਕੀ ਹਾਲਤ ਹੁੰਦੀ ਹੈ? ਜੇ ਮੁਹੱਲੇ ਵਿੱਚ ਕਿਸੇ ਦਾ ਘਰ ਹੋਰ ਵੱਡਾ ਹੋ ਗਿਆ ਹੋਵੇ ਤਾਂ ਤੁਹਾਡੀ ਕੀ ਹਾਲਤ ਹੁੰਦੀ ਹੈ? ਰਿਸ਼ਤੇਦਾਰੀ ਵਿੱਚ ਕੋਈ ਹੈ ਜਿਸਨੇ ਹੋਰ ਵੱਡੀ ਗੱਡੀ ਖਰੀਦ ਲਈ, ਤਾਂ ਤੁਹਾਡੀ ਕੀ ਹਾਲਤ ਹੁੰਦੀ ਹੈ? ਉਹਨਾਂ ਬਾਰੇ ਸੋਚੋ ਨਾ, ਉਹਨਾਂ ਨੂੰ ਕਿਉਂ ਨਹੀਂ ਫਰਕ ਪੈਂਦਾ ਸੀ? ਤੁਸੀਂ ਤਾਂ ਅੱਜ ਦੇ ਹੋ, ਜੋ ਵੀ ਹੋ, ਇੰਜੀਨੀਅਰ, ਸੀਏ ਜਾਂ ਐਮਬੀਏ, ਪਰ ਉਹ ਤਾਂ ਉਸ ਸਮੇਂ ਦੇ ਹਨ ਜਦੋਂ ਬਹੁਤ ਘੱਟ ਲੋਕ ਪੜ੍ਹਦੇ ਸਨ। ਉਸ ਵੇਲੇ ਉਹਨਾਂ ਨੇ ਬਹੁਤ ਉੱਚੀ ਸਿੱਖਿਆ ਪ੍ਰਾਪਤ ਕੀਤੀ ਹੋਈ ਸੀ। ਪਰ ਸਿੱਖਿਆ ਆਦਿ ਨਾਲ ਕੀ ਲੈਣਾ ਹੈ, ਕੀ ਹਾਸਲ ਕਰਨਾ ਹੈ, ਇਹ ਗੱਲ ਉਹ ਬਿਲਕੁਲ ਭੁੱਲ ਗਏ। ਤੁਸੀਂ ਉਹਨਾਂ ਤੋਂ ਪੁੱਛੋ ਕਿ ਕਦੇ ਕਿਸੇ ਨੌਕਰੀ ਆਦਿ ਦੇ ਨਾਲ settle ਹੋਣ ਬਾਰੇ ਸੋਚਿਆ ਨਹੀਂ, ਤਾਂ ਕੀ ਕਹਿੰਦੇ? ਕੀ ਕਹਿੰਦੇ? ਇਹੋ ਜਿਹਾ ਨਹੀਂ ਕਿ ਸਾਨੂੰ ਕੋਈ ਵੱਡਾ ਤਿਆਗ ਕਰਨਾ ਪਿਆ ਹੋਵੇ। ਇਹ ਜੋ ਤੁਸੀਂ ਗੱਲ ਕਰ ਰਹੇ ਹੋ ਉਹ ਸਾਨੂੰ ਯਾਦ ਹੀ ਨਹੀਂ ਆਈ। ਤੁਹਾਨੂੰ ਚੁਣੌਤੀ ਔਖੀ ਇਸ ਲਈ ਲੱਗਦੀ ਹੈ ਕਿਉਂਕਿ ਤੁਹਾਨੂੰ ਸਾਰੀਆਂ ਗੱਲਾਂ ਬਹੁਤ ਜ਼ਿਆਦਾ ਯਾਦ ਰਹਿੰਦੀਆਂ ਨੇ, ਉਹਨਾਂ ਨੂੰ ਤਾਂ ਗੱਲ ਯਾਦ ਹੀ ਨਹੀਂ ਆਈ।